ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਹ ਆਪਣੇ ਵੀਰਾ, ਤੁਹਾਨੂੰ ਪਤਾ ਵੀ ਡੇਢ ਮਹੀਨਾ ਹੋ ਗਿਆ ਸਾਡੇ ਕੋਲ ਆਏ ਨੂੰ। ਇਹਦੇ ਵੀਰ ਦਾ ਹਜੇ ਅਮਨ ਦਾ ਘਰ ਦਾ ਕੁਝ ਨਹੀਂ ਪਤਾ ਲੱਗਿਆ ਹੈਗਾ। ਇਹਦੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਨਾ ਤਾਂ ਕਿ ਵੀਰਾ ਆਪਣੇ ਘਰ ਪਰਿਵਾਰ ਤੱਕ ਪਹੁੰਚੇ, ਕਿਉਂਕਿ ਜੋ ਵੀਰੇ ਦੀ ਏਜ ਆ ਇਹਦੀ ਪੁੱਤ ਦੀ, ਤਕਰੀਬਨ 15-16 ਸਾਲ ਦੀ ਉਮਰ ਦਾ ਹੋਊਗਾ ਇਹ। 15-16 ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, ਕਿਉਂਕਿ ਆਪਣੇ ਬੱਚੇ ਨੇ ਜਦੋਂ ਆਪਣੇ ਜਵਾਨ ਬੱਚੇ ਘਰੋਂ ਨਿਕਲ ਆਉਂਦੇ ਨੇ ਤਾਂ ਆਪਾਂ ਨੂੰ ਇਹ ਹੁੰਦਾ ਵੀ ਕਿਤੇ ਬੱਚਾ ਸ਼ਾਮ ਨੂੰ ਘਰੇ ਵਾਪਸ ਆ ਜਾਵੇ, ਆਪਾਂ ਥੋੜ੍ਹਾ ਬਹੁਤਾ ਲੇਟ ਵੀ ਹੋ ਜਾਈਏ। ਪਰ ਇਹਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਘਰੋਂ ਨਿਕਲੇ ਨੂੰ ਵੀਰੇ ਨੂੰ। ਬੇਨਤੀ ਹੱਥ ਜੋੜ ਕੇ ਸਾਰਿਆਂ ਨੂੰ, ਰੀਲਾਂ ਬੜੀਆਂ ਦੇਖਦੇ ਹੋ ਤੁਸੀਂ, ਰੀਲਾਂ ਬੜੀਆਂ ਸ਼ੇਅਰ ਕਰਦੇ ਹੋ, ਤਾਂ ਵੀਰੇ ਦੀ, ਇਹਦੀ ਬੱਚੇ ਦੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਆਪਣੇ ਪਰਿਵਾਰ ਤੱਕ ਪਹੁੰਚੇ। ਹਰ ਇੱਕ ਪਰਿਵਾਰ ਦੇ ਵਿੱਚ ਇਹੀ ਹੁੰਦਾ ਵੀ ਸਾਡਾ ਬੱਚਾ ਹੋ ਗਿਆ, ਵੱਡਾ ਹੋਊਗਾ, ਵੱਡੇ ਤੋਂ ਬਾਅਦ ਇਹ ਆਸਾਂ ਹੁੰਦੀਆਂ ਨੇ ਪੜ੍ਹੂ ਲਿਖੂ, ਕੋਈ ਅਫਸਰ ਜਾਂ ਕਿੱਦਾਂ ਵੀ ਨੌਕਰੀ ਮਿਲੂ ਜਾਂ ਅਸੀਂ ਬੱਚੇ ਨੂੰ ਬਾਹਰ ਭੇਜਾਂਗੇ। ਪਰ ਇਹਦੇ ਮਾਂ ਪਿਓ ਦੀਆਂ ਆਸਾਂ ਕਿਤੇ ਅਧੂਰੀਆਂ ਨਾ ਰਹਿ ਜਾਣ। ਇਹ ਬੱਚੇ ਨੂੰ ਆਪਾਂ ਘਰ ਤੱਕ ਪਹੁੰਚਾਉਣਾ, ਪਹੁੰਚਾਉਣਾ ਕਿਹਨੇ ਆ? ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਦੀ ਵੀਡੀਓ ਸ਼ੇਅਰ ਕਰਕੇ ਆਪਾਂ ਇਹਨੂੰ ਘਰ ਤੱਕ ਪਹੁੰਚਾਉਣਾ ਵਾ। ਹਜੇ ਇਹਦੇ ਮੁੱਛਾਂ ਵੀ ਛੋਟੀਆਂ ਛੋਟੀਆਂ ਫੁੱਟੀਆਂ ਹੀ ਨੇ, ਹਜੇ ਉਮਰ ਕੁਛ ਵੀ ਹੈ ਨਹੀਂ, 15-16 ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ। ਬੇਨਤੀ ਆ ਵੀਡੀਓ ਸ਼ੇਅਰ ਕਰਨੀ, ਬੱਚਾ ਆਪਣੇ ਘਰ ਪਰਿਵਾਰ ਤੱਕ ਪਹੁੰਚੇ, ਮਾਤਾ ਪਿਤਾ ਨੂੰ ਮਿਲੇ, ਇਹਦੀ ਮੈਰਿਜ ਕਰਨ, ਇਹਦੇ ਬੱਚੇ ਜਿੱਦਾਂ ਵੀ ਹੁੰਦਾ ਆਪਣੇ ਘਰਾਂ ਦੇ ਵਿੱਚ ਆਪਾਂ ਜੋ ਵੀ ਕਰਦੇ ਆ, ਇਹਦੇ ਪਰਿਵਾਰ ਨੂੰ ਇਹ ਮਿਲੇ ਮੇਰਾ ਵੀਰਾ। ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਆਪਣਾ ਫਰਜ਼ ਸਮਝਦੇ ਹੋਏ ਇਹਨੂੰ ਘਰ ਤੱਕ ਜ਼ਰੂਰ ਪਹੁੰਚਾਉਣਾ। ਜੇ ਤੱਕ ਕਿਸੇ ਨੂੰ ਪਤਾ ਲੱਗੇ ਤਾਂ ਸਾਡੇ ਨਾਲ ਸਾਡੇ ਨੰਬਰਾਂ ਤੇ 99141 87716, ਦੂਜਾ ਨੰਬਰ 82686 31000 ਤੇ ਫੋਨ ਕਰ ਸਕਦੇ ਹੋ। ਪਿੰਡ ਆਂਡਰੂ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਪਿੰਡ ਆਂਡਰੂ ਵਿੱਚ Manav Sewa Uttam Sewa ਸੁਸਾਇਟੀ ਦੇ ਨਾਂ ਤੇ ਬੋਰਡ ਲੱਗਿਆ ਹੋਇਆ, ਨੇੜੇ ਪੈਟਰੋਲ ਪੰਪ ਆ। ਬੇਨਤੀ ਆ ਸ਼ੇਅਰ ਕਰਨੀ ਵੀਡੀਓ ਤਾਂ ਕਿ ਵੀਰਾ ਆਪਣੇ ਘਰ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।